Narendra Modi ji ਦੇ ਸੁਪਨੇ ਵਿੱਚ ਆਏ ਵੱਡੇ ਮਹਾਰਾਜ Shah Satnam Ji ਨੇ Gurmeet Ram Rahim Singh ji Insan ਨੂੰ ਰਿਹਾ ਕਰਨ ਦੀ ਕਰ ਦਿੱਤੀ ਗੱਲ। ਉਸ ਤੋਂ ਬਾਅਦ ਆਪ ਸਮੂਹ ਸੰਗਤ ਨੂੰ ਸਾਰੀ ਗੱਲਬਾਤ ਜਿਹੜੀ ਹੈ ਦੱਸਾਂਗੇ। ਸੋ ਪਿਤਾ ਜੀ ਦੀ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਮੇਰੇ ਨਾਲ ਨਾਰਾ ਬੋਲੋ, ਸਾਰੇ ਆਖੋ ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੋ ਹਜ਼ੂਰ ਪਿਤਾ ਜੀ ਹਮੇਸ਼ਾ ਹੀ ਜਿੱਥੇ ਸਾਰਿਆਂ ਦੇ ਲਈ ਗੱਲ ਕਰਦੇ ਨੇ, ਸਰਬੱਤ ਦੀ ਗੱਲ ਕਰਦੇ ਨੇ, ਸਾਰਿਆਂ ਨੂੰ ਜਿਹੜਾ ਹੈ ਉਹ ਖੁਸ਼ੀਆਂ ਦਿੰਦੇ ਨੇ। ਸਤ ਸੰਗਤ ਕਰਨਾ, ਡੇਰਾ ਸਿਰਸਾ ਵਿੱਚ ਜਾ ਕੇ ਹਜ਼ੂਰ ਜੀ ਦੇ ਜਾ ਕੇ ਦਰਸ਼ਨ ਕਰਨਾ, ਔਰ ਸਾਰੇ ਹੀ ਆਪਾਂ ਵੇਖਦੇ ਹਾਂ ਕਿ ਹੁਣ ਜਿਸ ਤਰ੍ਹਾਂ ਸੰਤ ਡਾਕਟਰ Gurmeet Ram Rahim Singh ji Insan ਜੇਲ੍ਹ ਦੇ ਵਿੱਚ ਨੇ, ਸੋ ਉੱਥੇ ਬੈਠ ਕੇ ਵੀ ਉਹ ਭਜਨ ਬੰਦਗੀ ਕਰ ਰਹੇ ਨੇ, ਕਿਉਂਕਿ ਉਹ ਤੇ ਆਪ ਸਤ ਸਰੂਪ ਨੇ, ਅਕਾਲ ਸਰੂਪ ਨੇ, ਕਿਉਂਕਿ ਉਹ ਜਿਹੜੇ ਨੇ ਉਹ ਜਾਣਦੇ ਨੇ ਸਾਰੀ ਦੁਨੀਆ ਦੀ ਜਿਹੜੀ ਜਿੰਨੀ ਵੀ ਲੁਕਾਈ ਹੈ ਸਾਰਿਆਂ ਤੋਂ ਜਿਹੜੀ ਹੈ ਉਹ ਵਾਕਫੀਅਤ ਰੱਖਦੇ ਨੇ। ਸੋ ਆਪਾਂ ਇਸ ਬਾਰੇ ਲਗਭਗ ਸਾਰੇ ਹੀ ਜਾਣਦੇ ਹਾਂ। ਹੁਣ ਆਪਾਂ ਇਸ ਗੱਲ ਨੂੰ ਜਿਹੜਾ ਹੈ ਸਾਰੇ ਹੀ ਵੇਖਦੇ ਹਾਂ, ਸਾਰੇ ਆਪਾਂ ਇਸ ਗੱਲ ਤੋਂ ਬਾਖੂਬੀ ਜਾਣਦੇ ਹਾਂ। ਹਜ਼ੂਰ ਪਿਤਾ ਜੀ ਜੇਲ੍ਹ ਦੇ ਵਿੱਚ ਨੇ ਔਰ ਜੇਲ੍ਹ ਤੋਂ ਬਾਹਰ ਵੀ ਆ ਜਾਂਦੇ ਨੇ, ਉਹਨਾਂ ਨੂੰ ਜਿਹੜਾ ਹੈ ਪੈਰੋਲ ਵੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਡੇਰਾ ਬਿਆਸ ਹੋਵੇ ਜਾਂ ਕੁਛ ਵੀ ਕੋਈ ਵੀ ਡੇਰਾ ਹੋਵੇ, ਸੋ ਆਖਰ ਹਜ਼ੂਰ ਜੀ ਪਿਤਾ ਜੀ ਜਿਹੜੇ ਨੇ ਉਹ ਸਾਰਿਆਂ ਦੀ ਗੱਲ ਕਰਦੇ ਨੇ, ਗੁਰੂ ਘਰ ਹੋਵੇ ਸਾਰਿਆਂ ਦੇ ਭਲੇ ਦੀ ਗੱਲ ਕਰਦੇ ਨੇ, ਸਭ ਨੂੰ ਜਿਹੜਾ ਹੈ ਉਹ ਇੱਕ ਬਰਾਬਰ ਲੈ ਕੇ ਚੱਲਦੇ ਨੇ। ਡੇਰਾ ਸਿਰਸਾ ਨੇ ਅੱਜ ਤੱਕ ਕਦੇ ਵੀ ਕਿਸੇ ਨਾਲ ਵਿਰੋਧ ਨਹੀਂ ਕੀਤਾ। ਹਜ਼ੂਰ ਜੀ ਪਿਤਾ ਜੀ ਨੇ ਹਮੇਸ਼ਾ ਹੀ ਸਾਰਿਆਂ ਨੂੰ ਜਿਹੜਾ ਹੈ ਉਹ ਚੰਗੀ ਔਰ ਭਲੇ ਦੀ ਜਿਹੜੀ ਹੈ ਸਰਬੱਤ ਦੀ ਗੱਲ ਜਿਹੜੀ ਹੈ ਸਿਖਾਈ ਹੈ। ਸੋ ਹੁਣ ਗੱਲ ਆਪਾਂ ਕਰਦੇ ਹਾਂ ਕਿ ਜਿਸ ਤਰ੍ਹਾਂ ਹਜ਼ੂਰ ਜੀ ਪਿਤਾ ਜੀ ਜਿਹੜੇ ਨੇ ਵੱਡੇ ਮਹਾਰਾਜ, ਉਹ ਹਮੇਸ਼ਾ ਹੀ ਸਤਸੰਗਤ ਦੇ ਵਿੱਚ ਇਹ ਆਖਿਆ ਕਰਦੇ ਸੀ ਵੀ ਭਾਈ ਜਦੋਂ ਵੀ ਆਪਾਂ ਸਤਸੰਗਤ ਕਰਦੇ ਹਾਂ ਤਾਂ ਉਸ ਦਾ ਜਿਹੜਾ ਪ੍ਰਭਾਵ ਹੈ ਉਹ ਨਾਲ ਦੀ ਨਾਲ ਸਾਡੇ ਮਨ ਤੇ ਸ਼ੁਰੂ ਹੋ ਜਾਂਦਾ ਹੈ, ਉਹਦੀ ਜਿਹੜੀ ਦਿੱਖ ਹੈ ਉਹ ਨਾਲ ਦੀ ਨਾਲ ਜੀਵਨ ਵਿੱਚ ਛਾ ਜਾਂਦੀ ਹੈ, ਲੋੜ ਹੁੰਦੀ ਹੈ ਉਸ ਨੂੰ ਬਰਕਰਾਰ ਬਣਾ ਕੇ ਰੱਖਣ ਦੀ। ਸੋ ਜਿਸ ਤਰ੍ਹਾਂ ਹੁਣ ਸੰਤ ਡਾਕਟਰ Gurmeet Ram Rahim Singh ji ਜੇਲ੍ਹ ਦੇ ਵਿੱਚ ਨੇ, ਉੱਥੇ ਵੀ ਉਹ ਭਲਾ ਕਰਨ ਹੀ ਗਏ ਨੇ, ਉੱਥੇ ਸਾਰਿਆਂ ਦੀ ਜਿਹੜੀ ਹੈ ਉਹ ਸਤਸੰਗਤ ਕਰਾਉਂਦੇ ਨੇ ਔਰ ਆਪ ਵੀ ਬੈਠਦੇ ਨੇ, ਔਰ ਜੇਲ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦਾ ਬੜਾ ਸਤਿਕਾਰ ਕਰਦਾ ਹੈ ਔਰ ਸਾਰੇ ਹੀ ਜਿਹੜੇ ਨੇ ਸੰਤ ਡਾਕਟਰ Gurmeet Ram Rahim Singh ji ਨੂੰ ਬਹੁਤ ਸਤਿਕਾਰ ਦਿੰਦੇ ਨੇ। ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ, ਸੋ ਆਖਰ ਜੋ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸੁਪਨੇ ਦੇ ਵਿੱਚ ਵੱਡੇ ਮਹਾਰਾਜ Shah Satnam Ji ਆਏ ਨੇ। ਨਰਿੰਦਰ ਮੋਦੀ ਜੀ ਜਦੋਂ ਸੁੱਤੇ ਹਨ ਤਾਂ ਉਹਨਾਂ ਦੇ ਸੁਪਨੇ ਦੇ ਵਿੱਚ ਵੱਡੇ ਮਹਾਰਾਜ Shah Satnam Ji ਆਉਂਦੇ ਨੇ, ਜਿੱਥੇ ਉਹਨਾਂ ਨੂੰ ਸੁਪਨੇ ਦੇ ਵਿੱਚ ਹੀ ਜਿਹੜੀ ਹੈ ਉਹ ਗੱਲਬਾਤ ਹੁੰਦੀ ਹੈ। ਸਾਰੀ ਗੱਲਬਾਤ ਜਿਹੜੀ ਹੈ ਉਹ ਦੱਸਦੇ ਨੇ ਵੀ ਭਾਈ ਤੁਸੀਂ ਡਾਕਟਰ ਸੰਤ Gurmeet Ram Rahim Singh ji ਜਿਹੜੇ ਨੇ ਉਹਨਾਂ ਨੂੰ ਬੰਦਕ ਬਣਾ ਕੇ ਰੱਖਿਆ ਹੋਇਆ, ਉਹਨਾਂ ਨੂੰ ਆਪ ਜੀ ਨੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਹੁਣ ਤੱਕ ਜੋ ਕਾਰਜ ਕੀਤੇ ਨੇ ਸਮਾਜ ਭਲਾਈ ਦੇ ਸਾਰੇ ਕਾਰਜ ਜਿਹੜੇ ਨੇ ਉਹਨਾਂ ਦੇ ਵੱਲੋਂ ਵਧੀਆ ਕੀਤੇ ਗਏ ਨੇ। ਸਾਰੇ ਕਾਰਜਾਂ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਵਧੀਆ ਮੁਹਾਰਤ ਹਾਸਲ ਕੀਤੀ ਹੈ, ਔਰ ਚਾਹੇ ਸਫਾਈ ਦੀ ਗੱਲ ਹੋਵੇ, ਵਾਤਾਵਰਣ ਨੂੰ ਬਚਾਉਣ ਦੀ ਗੱਲ ਹੋਵੇ ਤੇ ਜਾਂ ਫਿਰ Gurmeet Ram Rahim Singh ji ਕਿਤੇ ਵੀ ਕੋਈ ਭਲਾਈ ਦਾ ਕਾਰਜ ਹੋਵੇ, ਲੜਕੀਆਂ ਦੇ ਲੋੜਵੰਦਾਂ ਦੇ ਜਿਹੜੇ ਨੇ ਵਿਆਹ ਕਰਾਉਣ ਦੀ ਗੱਲ ਹੋਵੇ, ਹਸਪਤਾਲਾਂ ਦੇ ਵਿੱਚ ਦਵਾਈਆਂ ਆਦਿਕ ਫ੍ਰੀ ਇਲਾਜ ਦੀ ਗੱਲ ਹੋਵੇ, ਇੱਥੋਂ ਤੱਕ ਕਿ ਜੋ ਡੇਰਾ ਬਿਆਸ ਦੇ ਵਿੱਚ ਇਲਾਜ ਹੋਏ ਨੇ, ਜੋ ਬਾਹਰੋਂ ਇਲਾਜ ਸੰਭਵ ਨਹੀਂ ਸੀ, ਉਹਨਾਂ ਨੂੰ ਜਿਹੜਾ ਹੈ ਸੰਭਵ ਕਰਕੇ ਵਿਖਾਇਆ ਹੈ। ਸੋ ਡੇਰਾ ਸਿਰਸਾ ਨੇ ਹਮੇਸ਼ਾ ਹੀ ਜਿਹੜਾ ਸਭ ਤੋਂ ਵੱਡੀ ਗੱਲ ਇਹ ਰੱਖੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਡੇਰਾ ਸਿਰਸਾ ਦੇ ਵਿੱਚ ਸਭ ਤੋਂ ਵੱਡੇ ਤੋਂ ਵੱਡੇ ਜਿਹੜੇ ਰੋਗ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ, ਉਹ ਵੀ ਠੀਕ ਹੋਏ ਨੇ। ਇਹੀ ਇੱਕ ਸੱਚੇ ਸੰਤ ਦੀ ਨਿਸ਼ਾਨੀ ਹੈ। ਜਦੋਂ ਇਹ ਗੱਲ ਹੋਈ ਤਾਂ ਨਰਿੰਦਰ ਮੋਦੀ ਜੀ ਵੀ ਹੱਥ ਜੋੜਦੇ ਨੇ ਔਰ ਕਹਿੰਦੇ ਨੇ ਕਿ ਸ਼ਾਹ ਸਤਨਾਮ ਜੀ ਮਹਾਰਾਜ ਜੀ, ਆਪ ਜੀ ਨੇ ਜੋ ਗੱਲ ਕੀਤੀ ਹੈ ਉਹ ਸਾਨੂੰ ਬਿਲਕੁਲ ਹੀ ਸਮਝ ਆ ਗਈ ਹੈ, ਕਿਉਂਕਿ ਜੋ ਹੋਇਆ ਅਸਲ ਦੇ ਵਿੱਚ ਉਹ ਇੱਕ ਮਜਬੂਰੀ ਸੀ। ਇੰਜ ਕਹਿ ਲਓ ਵੀ ਜੋ ਵੀ ਹੋਇਆ ਸੋ ਆਖਰ ਇੱਕ ਸਭ ਤੋਂ ਵੱਡੀ ਇੱਕ ਭੁੱਲ ਸੀ ਸਾਡੀ, ਪਰ ਅਸੀਂ ਜਲਦੀ ਹੀ ਜਿਹੜੀ ਹੈ ਇਸ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਜਲਦੀ ਹੀ ਇਸ ਚੀਜ਼ ਨੂੰ ਜਿਹੜਾ ਹੈ ਅਸੀਂ ਬਦਲਾਂਗੇ। ਔਰ ਹਜ਼ੂਰ ਜੀ ਦੇ ਸਾਹਮਣੇ, ਵੱਡੇ ਮਹਾਰਾਜ ਜੀ ਦੇ ਸਾਹਮਣੇ ਨਰਿੰਦਰ ਮੋਦੀ ਜੀ ਨੇ ਹੱਥ ਜੋੜੇ। ਉਸ ਤੋਂ ਬਾਅਦ ਫਿਰ ਉੱਥੋਂ ਵੱਡੇ ਮਹਾਰਾਜ ਜੀ ਜਿਹੜੇ ਨੇ ਉਹ ਚਲੇ ਜਾਂਦੇ ਨੇ, ਸੁਪਨੇ ਦੇ ਵਿੱਚ ਉਹ ਦ੍ਰਿਸ਼ ਹੋ ਜਾਂਦੇ ਨੇ। ਫਿਰ ਜਿਵੇਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਹੈ ਅੱਖ ਖੁੱਲ੍ਹਦੀ ਹੈ ਤਾਂ ਉਹ ਵੇਖਦੇ ਨੇ ਕਿ ਬਿਲਕੁਲ ਵੀ ਕੋਲੇ ਨਹੀਂ ਸੀ। ਇਹ ਜਿਹੜੀ ਗੱਲ ਹੈ ਇਹ ਬਹੁਤ ਹੀ ਭਰੋਸੇਯੋਗ ਬੰਦਿਆਂ ਤੋਂ ਪਤਾ ਲੱਗੀ ਹੈ। ਫਿਰ ਉਸ ਤੋਂ ਬਾਅਦ ਜੇਲ੍ਹ ਦੇ ਅੰਦਰ ਜਿਹੜੀ ਸਿਕਿਉਰਿਟੀ ਹੈ ਉਹਨੂੰ ਦੇਖਿਆ ਜਾਂਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸੁਪਨੇ ਦੇ ਵਿੱਚ ਵੱਡੇ ਮਹਾਰਾਜ ਆਏ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸੰਤ ਡਾਕਟਰ Gurmeet Ram Rahim Singh ji ਨੂੰ ਮਿਲਣ ਦਾ ਪਲਾਨ ਬਣਾਇਆ, ਜੋ ਕਿ ਜੇਲ੍ਹ ਦੇ ਵਿੱਚ ਜਾਣ ਦਾ ਸੀ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੁਰੱਖਿਆ ਦਾ ਮਾਮਲਾ ਹੈ। ਫਿਰ ਉਸ ਤੋਂ ਬਾਅਦ ਸੁਰੱਖਿਆ ਨੂੰ ਵੇਖਦੇ ਹੋਏ ਜੋ ਮਾਮਲਾ ਸੀ ਸਾਰਾ ਵੇਖਿਆ ਗਿਆ, ਸਿਕਿਉਰਿਟੀ ਨੂੰ ਜਿਹੜਾ ਹੈ ਅਲਰਟ ਕੀਤਾ ਗਿਆ। ਉਸ ਤੋਂ ਬਾਅਦ ਫਿਰ ਜਿਹੜੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਜ਼ੂਰ ਪਿਤਾ ਜੀ ਕੋਲ ਜਾਂਦੇ ਨੇ। ਹਜ਼ੂਰ ਪਿਤਾ ਜੀ ਕੋਲ ਜਾ ਕੇ ਪਹਿਲਾਂ ਤਾਂ ਉਹ ਜੇਲ੍ਹ ਪ੍ਰਸ਼ਾਸਨ ਨੂੰ ਮਿਲਦੇ ਨੇ, ਉਸ ਤੋਂ ਬਾਅਦ ਸਾਰੀ ਗੱਲਬਾਤ ਜਿਹੜੀ ਹੈ ਉਹ ਵੇਖਦੇ ਨੇ। ਪਰ ਜ਼ਿਆਦਾਤਰ ਜਿਹੜੀ ਗੱਲ ਹੈ ਉਹਨਾਂ ਨੇ ਸੰਤ ਡਾਕਟਰ Gurmeet Ram Rahim Singh ji ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਸੰਤ ਡਾਕਟਰ Gurmeet Ram Rahim Singh ji ਬਾਰੇ ਜਿਹੜਾ ਹੈ ਦੱਸਿਆ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਕਿ ਇਹ ਤਾਂ ਹਮੇਸ਼ਾ ਹੀ ਜਿਹੜੇ ਨੇ ਨਾਮ ਸਿਮਰਨ ਕਰਦੇ ਨੇ, ਸਤਸੰਗਤ ਦੇ ਵਿੱਚ ਜੁੜੇ ਰਹਿੰਦੇ ਨੇ, ਕਦੇ ਵੀ ਜਿਹੜਾ ਹੈ ਅਸੀਂ ਇਹਨਾਂ ਨੂੰ ਸੁੱਤੇ ਤਾਂ ਵੇਖਿਆ ਹੀ ਨਹੀਂ ਹੈ ਔਰ ਹਮੇਸ਼ਾ ਹੀ ਇਹ ਸਤਸੰਗਤ ਕਰਦੇ ਨੇ ਔਰ ਬਾਕੀ ਕੈਦੀਆਂ ਨੂੰ ਵੀ ਸਤਸੰਗਤ ਦੇ ਨਾਲ ਜੋੜਦੇ ਨੇ ਔਰ ਜੇਲ੍ਹ ਦੇ ਵਿੱਚ ਹਰ ਕਿਸੇ ਨਾਲ ਪਿਆਰ ਭਾਵਨਾ ਮਿੱਠਤ ਜਿਹੜੀ ਹੈ ਉਹ ਇਹਨਾਂ ਦੀ ਚੱਲਦੀ ਹੈ। ਬਾਕੀ ਕੈਦੀਆਂ ਨੂੰ ਵੀ ਇਹ ਸੁਧਾਰਨ ਦੇ ਵਿੱਚ ਲੱਗੇ ਹੋਏ ਨੇ। ਅਸੀਂ ਬਹੁਤ ਵੇਖੇ ਕੈਦੀ, ਪਰ ਇਹਨਾਂ ਨੂੰ ਕੈਦੀ ਨਹੀਂ ਕਿਹਾ ਜਾ ਸਕਦਾ। ਇਹ ਤਾਂ ਇੰਝ ਹੈ ਵੀ ਜਿਵੇਂ ਇੱਥੇ ਕਿਸੇ ਦਾ ਭਲਾ ਕਰਨ ਆਏ ਹੋਣ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੰਨੀ ਸੁਣ ਕੇ ਹੈਰਾਨ ਹੋ ਗਏ। ਉਹਨਾਂ ਨੂੰ ਹੁਣ ਯਕੀਨ ਆ ਗਿਆ ਸੀ ਵੀ ਜੋ ਰਾਤ ਸੁਪਨਾ ਆਇਆ ਉਹ ਵਾਕਈ ਹੀ ਜਿਹੜਾ ਹੈ ਉਹ ਸੱਚ ਸੀ, ਕਿਉਂਕਿ ਅਸਲ ਦੇ ਵਿੱਚ ਉਹ ਸੁਪਨਾ ਨਹੀਂ ਸੀ, ਕਹਿਣ ਨੂੰ ਸੁਪਨਾ ਹੈ ਪਰ ਉਸ ਦੇ ਵਿੱਚ ਜੋ ਗੱਲਬਾਤ ਹੋਈ ਹੈ ਉਹ ਅਸਲੀ ਸੀ। ਸ਼ਾਇਦ ਵੱਡੇ ਮਹਾਰਾਜ ਸ਼ਾਹ ਸਤਨਾਮ ਸਿੰਘ ਜੀ ਹਮੇਸ਼ਾ ਗੱਲ ਜਿਹੜੀ ਹੈ ਉਹ ਕਰਦੇ ਨੇ, ਤਾਂ ਉਹਨਾਂ ਨੇ ਸ਼ਾਇਦ ਮੇਰੇ ਕੋਲ ਹੀ ਆ ਕੇ ਜਿਹੜੀ ਹੈ ਗੱਲ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿੱਥੇ ਜੇਲ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ Gurmeet Ram Rahim Singh ji ਪਿਤਾ ਜੀ ਦੇ ਨਾਲ ਉਹਨਾਂ ਦੀ ਜਿਹੜੀ ਹੈ ਗੱਲਬਾਤ ਹੁੰਦੀ ਹੈ, ਭਾਵੇਂ ਕਿ ਇਹ ਮੁਲਾਕਾਤ 1-2 ਮਿੰਟ ਦੀ ਰਹੀ ਹੈ, ਤੇ ਫਿਰ ਇਸ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ ਇਹੋ ਹੀ ਰਹੀ ਹੈ ਕਿ ਆਪ ਜੀ ਜੇਲ੍ਹ ਦੇ ਵਿੱਚ ਹੋ ਤੇ ਉਹ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਆਪ ਜੀ ਨੂੰ ਮੁਹੱਈਆ ਕਰਵਾ ਦਿੱਤੀ ਜਾਏਗੀ। ਸੋ ਫਿਰ ਇਸ ਤੋਂ ਬਾਅਦ ਪਿਤਾ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਨੂੰ ਕਿਸ ਚੀਜ਼ ਦੀ ਲੋੜ ਹੈ, ਅਸੀਂ ਜਿੱਥੇ ਵੀ ਬੈਠੇ ਹਾਂ ਸੋ ਆਨੰਦ ਦੇ ਵਿੱਚ ਹਾਂ, ਕਿਉਂਕਿ ਉਹ ਪਰਮਾਤਮਾ, ਉਹ ਪ੍ਰਭੂ ਜਿਹੜਾ ਹੈ ਉਹ ਆਪਣੇ ਬੱਚਿਆਂ ਨੂੰ ਕਦੇ ਵੀ ਦੁੱਖ ਤਕਲੀਫ ਨਹੀਂ ਆਉਣ ਦਿੰਦਾ ਤੇ ਉਹ ਹਮੇਸ਼ਾ ਹੀ ਸਾਰਿਆਂ ਦਾ ਧਿਆਨ ਰੱਖਦਾ ਹੈ। ਸੋ ਪਿਤਾ ਜੀ ਨੇ ਇੰਨੀ ਗੱਲ ਕਹੀ। ਸੋ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੋਂ ਚਲੇ ਜਾਂਦੇ ਨੇ। ਉਹਨਾਂ ਨੂੰ ਮਿਲਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੂੰ ਇੱਕ ਗੱਲ ਉਹ ਕਹਿੰਦੇ ਨੇ ਵੀ ਜੋ ਵੀ ਕਾਰਵਾਈ ਹੈ ਪਿਤਾ ਜੀ ਦੀ ਰਿਹਾਈ ਦੇ ਲਈ ਆਪ ਜੀ ਸਾਨੂੰ ਦੱਸਣਾ ਕਰੋ, ਇੱਕ ਫਾਈਲ ਤਿਆਰ ਕਰੋ, ਇੱਕ ਖਰੜਾ ਤਿਆਰ ਕਰੋ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਰਿਹਾਈ ਹੈ ਉਹ ਜ਼ਰੂਰ ਹੋਵੇਗੀ, ਕਿਉਂਕਿ ਇਹਨਾਂ ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਰੱਖਣਾ ਬਿਲਕੁਲ ਸੰਭਵ ਨਹੀਂ ਹੈ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈ ਉਹ ਮਕਸਦ ਹੈ ਉਹ ਦੁਨਿਆਈ ਲੋਕਾਂ ਨੂੰ ਪ੍ਰਭੂ ਨਾਲ ਜੋੜਨਾ ਹੈ। ਸੋ ਇਹ ਸੱਚੇ ਸੰਤ ਨੇ, ਇਹਨਾਂ ਨੂੰ ਜੇਲ੍ਹ ਵਿੱਚ ਰੱਖ ਕੇ ਆਪਾਂ ਕੁਝ ਵੀ ਨਹੀਂ ਕਰ ਸਕਦੇ, ਸਗੋਂ ਇਹਨਾਂ ਨੂੰ ਤੇ ਬਾਹਰ ਵਿਚਰਨਾ ਚਾਹੀਦਾ ਹੈ। ਹੁਣ ਜਦੋਂ ਇੰਨੀ ਗੱਲ ਸਾਰਿਆਂ ਨੇ ਸੁਣੀ, ਸਾਰੇ ਹੀ ਇਸ ਗੱਲ ਨਾਲ ਸਹਿਮਤ ਹੋ ਗਏ। ਉਸ ਤੋਂ ਬਾਅਦ ਫਿਰ ਉਹਨਾਂ ਸਾਰਿਆਂ ਨੇ ਆਪਣੀ ਜਿਹੜੀ ਹੈ ਉਹ ਸਹਿਮਤੀ ਪ੍ਰਗਟਾ ਦਿੱਤੀ। ਫਿਰ ਲਗਭਗ ਸਾਰਿਆਂ ਨੇ ਜਿਹੜੀ ਹੈ ਆਪਣੀ ਸਹਿਮਤੀ ਦੇ ਦਿੱਤੀ। ਫਿਰ ਸਾਰੇ ਹੀ ਉਸ ਕਾਰਜ ਦੇ ਵਿੱਚ ਲੱਗ ਜਾਂਦੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਪਣੇ ਕਾਰਜਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ। ਪਰ ਇਹ ਕਹਾਣੀ ਭਾਵੇਂ ਕਿ ਸਾਨੂੰ ਬਹੁਤ ਸਿੱਖਿਆ ਰੂਪ ਹੈ, ਪਰ ਜਿਸ ਦਿਨ ਵੀ ਹੋਏਗਾ ਸ਼ਾਇਦ ਇਸ ਤਰ੍ਹਾਂ ਹੀ ਹੋਏਗਾ। ਹਜ਼ੂਰ ਪਿਤਾ ਜੀ ਜਦੋਂ ਵੀ ਜੇਲੋਂ ਬਾਹਰ ਆਉਣਗੇ ਸੋ ਇਸ ਤਰ੍ਹਾਂ ਹੀ ਕੋਈ ਕਰਾਮਾਤ ਵਾਪਰੇਗੀ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਨਹੀਂ, ਉਹ ਕਿਸੇ ਦਾ ਭਲਾ ਕਰਨ ਦੇ ਲਈ, ਸਤਸੰਗਤ ਕਰਨ ਦੇ ਲਈ, ਇੱਕ ਬਹੁਤ ਵੱਡੀ ਜਿਹੜੀ ਹੈ ਦੁਨੀਆ ਦੇ ਕਸ਼ਟ ਨੂੰ ਟਾਲਣ ਦੇ ਲਈ ਸ਼ਾਇਦ ਉੱਥੇ ਬੈਠੇ ਹੋਏ ਨੇ। ਜਿਸ ਦਿਨ ਉਹ ਮਕਸਦ ਪੂਰਾ ਹੋ ਗਿਆ ਉਸ ਦਿਨ ਪਿਤਾ ਜੀ ਜੇਲੋਂ ਬਾਹਰ ਆ ਜਾਣਗੇ, ਕੋਈ ਵੀ ਰੋਕ ਨਹੀਂ ਸਕਦਾ। ਸੋ ਇਸ ਤਰ੍ਹਾਂ ਹੀ ਕੋਈ ਕੌਤਕ ਵਾਪਰੇਗਾ ਜ਼ਰੂਰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।